ਮੇਰਾ ਆਪਣਾ ਮੰਨਣਾ ਵਾ, ਕਿਉਂਕਿ ਆਪਾਂ ਗੱਲ ਕਰ ਰਹੇ ਹਾਂ ਵੀ ਜਿਹੜੇ ਦਿੱਲੀ ਤੋਂ ਲੀਡਰ ਆਏ, ਪ੍ਰਧਾਨ ਮੰਤਰੀ ਮੋਦੀ ਆਏ, ਰਾਹੁਲ ਗਾਂਧੀ ਆਏ, ਪ੍ਰਿਯੰਕਾ ਗਾਂਧੀ ਆਏ, ਰਾਜਨਾਥ ਸਿੰਘ ਆਏ, ਅਮਿਤ ਸ਼ਾਹ ਆਏ, ਸ਼ਸ਼ੀ ਥਰੂਰ ਆਏ, ਹੋਰ ਵੀ ਕੁਝ ਲੀਡਰ ਆਏ, ਕਿ ਉਹਨਾਂ ਦਾ ਕਿੰਨਾ ਕੁ ਵੋਟਰ ਦੇ ਉੱਤੇ ਅਸਰ ਪਊਗਾ, ਕਿੰਨਾ ਕੁ ਪੰਜਾਬ ਦੇ ਮਸਲਿਆਂ ਨੂੰ ਸਮਝਦੇ ਨੇ, ਪੰਜਾਬ ਦੇ ਦੁੱਖ ਦਰਦ ਨੂੰ ਕਿੰਨਾ ਕੁ ਸਮਝਦੇ ਨੇ। ਮੇਰਾ ਆਪਣਾ ਵਿਚਾਰ ਹੈ ਕਿ ਕਾਫੀ ਸਾਰੇ ਕਾਲਰਸ ਜਿਹੜੇ ਨੇ ਔਰ ਸਾਡੇ ਜਿਹੜੇ ਕਮੈਂਟੇਟਰਸ ਨੇ, ਜਿਹੜੇ ਫੇਸਬੁੱਕ ਤੇ ਕਮੈਂਟ ਪਾ ਰਹੇ ਨੇ, ਉਹ ਆਪ ਕਹਿ ਰਹੇ ਨੇ ਕਿ ਇਹ ਮਸਲਿਆਂ ਨੂੰ ਸਮਝਦੇ ਤੇ ਹਨ, ਲੇਕਿਨ ਇਮਾਨਦਾਰੀ ਨਾਲ ਉਪਰਾਲਾ ਨਹੀਂ ਕਰਦੇ ਉਹਨਾਂ ਨੂੰ ਹੱਲ ਕਰਨ ਦਾ। ਔਰ ਸ਼ਾਇਦ ਇਹ ਗੱਲ ਕਾਫੀ ਹੱਦ ਤੱਕ ਸਹੀ ਆ। ਜ਼ਿਆਦਾ ਜ਼ੋਰ ਸਿੰਬੋਲਿਜ਼ਮ ਤੇ ਦਿੱਤਾ ਜਾਂਦਾ। ਸਿੰਬੋਲਿਜ਼ਮ ਚੰਗੀ ਆ ਕਿ ਜੇ ਤੁਸੀਂ ਪੰਜਾਬ ਚ ਆਉਂਦੇ ਜੇ, ਉੱਥੋਂ ਦੀ ਉਹ ਹੁੰਦਾ ਪਹਿਰਾਵਾ ਪਾਓ, ਉੱਥੋਂ ਦੀ ਬੋਲੀ ਬੋਲੋ, ਉੱਥੋਂ ਦੀ ਭਾਸ਼ਾ ਬੋਲੋ, ਲੋਕਾਂ ਨਾਲ ਕਨੈਕਟ ਕਰਨ ਦੀ ਕੋਸ਼ਿਸ਼ ਕਰੋ। ਲੇਕਿਨ ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਸਾਨੂੰ ਦੱਸੋ ਕਿ ਕੀ ਤੁਸੀਂ ਸਾਡੇ ਮੁੱਦਿਆਂ ਨੂੰ, ਸਹੀ ਮੁੱਦਿਆਂ ਨੂੰ ਸਹੀ ਤਰੀਕੇ ਨਾਲ ਸਮਝਦੇ ਜੇ? ਔਰ ਜੇ ਸਮਝਦੇ ਜੇ ਤੇ ਤੁਹਾਡੇ ਕੋਲ ਉਹਨਾਂ ਦਾ ਹੱਲ ਕੀ ਆ? ਇੱਥੇ ਮੇਰੇ ਖਿਆਲ ਬਹੁਤ ਸਾਰੇ ਜਿਹੜੇ ਲੀਡਰ ਆ, ਉਹ ਕਾਫੀ ਹੱਦ ਤੱਕ ਫੇਲ ਹੋ ਜਾਂਦੇ ਜੇ। ਮੈਂ ਉਦਾਹਰਨ ਦੇਣਾ ਚਾਹੁੰਦਾ ਵਾਂ ਕਿ ਇਸ ਵੇਲੇ ਆਪਰੇਸ਼ਨ ਬਲੂ ਸਟਾਰ ਦੀ ਵਰ੍ਹੇਗੰਢ ਹੈ। ਮੈਂ ਹੁਣੇ ਗੱਲ ਕਰਕੇ ਹਟਿਆ, ਜੋ ਮੈਂ ਵਿਸ਼ਪਾਲ ਜੌੜੇ ਮਾਜਰਾ ਨਾਲ ਵੀ ਗੱਲ ਕਰ ਰਿਹਾ ਸੀ। ਕਿੰਨੇ ਕੁ ਲੀਡਰਾਂ ਨੇ, ਠੀਕ ਹੈ, ਇਹ ਜਿਹੜੀ ਜਨਰੇਸ਼ਨ ਹੈ ਇਹ ਉਸ ਵੇਲੇ ਬਹੁਤ ਛੋਟੀ ਸੀ ਜਾਂ ਉਸ ਵੇਲੇ ਸ਼ਾਇਦ ਪੈਦਾ ਨਹੀਂ ਸੀ ਹੋਈ, ਲੇਕਿਨ ਕਿੰਨਿਆਂ ਕੁ ਨੇ ਇਸ ਮੌਕੇ ਤੇ ਲੋਕਾਂ ਨਾਲ ਹਮਦਰਦੀ ਜਤਾਈ? ਹਮਦਰਦੀ ਤੇ ਜਤਾਈ ਸਕਦੇ ਸੀ ਨਾ। ਸੋ ਕਹਿਣ ਦਾ ਭਾਵ ਇਹ ਆ ਕਿ ਤੁਸੀਂ ਇਹ ਤੇ ਗੱਲ ਕਰਦੇ ਜੇ, ਰਾਹੁਲ ਗਾਂਧੀ ਨੇ ਵੀ ਗੱਲ ਕੀਤੀ ਕਿ ਅਸੀਂ ਉੱਥੇ ਬੜਾ ਸਕੂਨ ਮਿਲਦਾ ਵਾ, ਅਸੀਂ ਦੁਨੀਆ ਅੰਤਰਰਾਸ਼ਟਰੀ ਲੈਵਲ ਤੇ ਅਸੀਂ ਜਿਹੜਾ ਇੱਥੋਂ ਦਾ ਸਕੂਨ ਦਾ ਸੁਨੇਹਾ ਵਾ ਜਾਂ ਇੱਥੋਂ ਦੀ ਜਿਹੜੀ ਸਾਰੇ ਲੋਕਾਂ ਦੀ ਭਲਾਈ ਦਾ ਸੁਨੇਹਾ ਹੈ, ਅਸੀਂ ਲੋਕਾਂ ਤੱਕ ਲੈ ਕੇ ਜਾਵਾਂਗੇ। ਲੇਕਿਨ ਉੱਥੇ ਤੁਸੀਂ ਜਿੰਨਾ ਉੱਥੇ ਲੋਕਾਂ ਨੂੰ ਦਰਦ ਪਹੁੰਚਿਆ 40 ਸਾਲ ਪਹਿਲੋਂ, ਉਹਦੇ ਬਾਰੇ ਇੱਕ ਦੁਬਾਰਾ ਗੱਲ ਕਰਨ ਦੇ ਤੇ ਕਿੰਨਾ ਚੰਗਾ ਹੁੰਦਾ। ਔਰ ਸ਼ਾਇਦ ਤੁਸੀਂ ਲੋਕਾਂ ਨਾਲ ਕਨੈਕਟ ਨਹੀਂ ਕਰਦੇ, ਜਿੱਥੋਂ ਤੱਕ ਲੋਕਾਂ ਦੀ ਆਇਡੈਂਟੀਟੀ, ਲੋਕਾਂ ਦੀ ਹੋਂਦ ਨਾਲ ਪੂਰੀ ਤਰ੍ਹਾਂ ਕਨੈਕਟ ਨਹੀਂ ਕਰਦੇ, ਲੋਕਾਂ ਦੀਆਂ ਮੁਸ਼ਕਲਾਂ ਨਾਲ ਕਨੈਕਟ ਨਹੀਂ ਕਰਦੇ। ਸ਼ਾਇਦ ਇਹੋ ਹੀ ਵਜ੍ਹਾ ਵਾ ਕਿ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਦੇ ਵਿੱਚ ਜਾਂ ਸਰਬਜੀਤ ਨੂੰ ਫਰੀਦਕੋਟ 'ਚ ਜਾਂ ਸਿਮਰਨਜੀਤ ਮਾਨ ਨੂੰ ਸੰਗਰੂਰ ਦੇ ਵਿੱਚ ਲੋਕਾਂ ਵੱਲੋਂ ਹੁੰਗਾਰਾ ਮਿਲ ਰਿਹਾ। ਜਿੱਤਣ ਨਾ ਜਿੱਤਣ ਵੱਖਰੀ ਗੱਲ ਹੈ, ਲੇਕਿਨ ਉਹਨਾਂ ਨੂੰ ਜੇ 50,000 ਜਾਂ ਲੱਖ ਜਾਂ 2 ਲੱਖ ਵੋਟ ਵੀ ਜੇ ਮਿਲ ਜਾਂਦੀ ਹੈ ਤਾਂ ਬਹੁਤ ਵੱਡੀ ਗੱਲ ਹੈ। ਉਹ ਇਸ ਕਰਕੇ ਕਿ ਲੋਕਾਂ ਨੂੰ ਲੀਡਰਾਂ ਦੇ ਉੱਤੇ, ਪਾਰਟੀਆਂ ਦੇ ਨਾਲ, ਪਾਰਟੀਆਂ ਦੇ ਉੱਤੇ ਗੁੱਸਾ ਵਾ, ਸਿਸਟਮ ਦੇ ਉੱਤੇ ਗੁੱਸਾ ਵਾ। ਇਹ ਕੋਈ ਖਾਲਿਸਤਾਨ ਦੀ ਵੋਟ ਨਹੀਂ, ਖਾਲਿਸਤਾਨ ਕਿਤੇ ਨਜ਼ਰ ਨਹੀਂ ਆਉਂਦਾ ਇੱਥੇ, ਲੇਕਿਨ ਇਸ ਸਿਸਟਮ ਦੇ ਉੱਤੇ ਜਿਹੜਾ ਗੁੱਸਾ ਵਾ ਉਹ ਬਾਹਰ ਆਉਂਦਾ ਵਾ। ਸੋ ਇਸੇ ਕਰਕੇ ਸ਼ਾਇਦ ਇਹਨਾਂ ਦੇ ਵਿੱਚ, ਇਹਨਾਂ ਕਨਸਟੀਚੁਐਂਸੀ ਦੇ ਵਿੱਚ ਇਹਨਾਂ ਲੋਕਾਂ ਨੂੰ, ਜਿਹੜੇ ਗਰਮ ਖਿਆਲੀ ਮੰਨੇ ਜਾਂਦੇ ਆ, ਉਹਨਾਂ ਨੂੰ ਸ਼ਾਇਦ ਕਾਫੀ ਵੋਟਾਂ ਮਿਲ ਰਹੀਆਂ ਵਾ। ਬਾਕੀ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਮਸਲਾ ਜਿਹੜਾ ਵਾ ਪੰਜਾਬ ਦੇ ਕਿਸਾਨਾਂ ਦਾ ਜਿਹੜਾ ਵਾ, ਫੋਰ ਐਗਜ਼ਾਮਪਲ ਭਾਜਪਾ ਜੋ ਮਰਜ਼ੀ ਕਰ ਲੇ, ਲੇਕਿਨ ਜਿਹੜਾ ਉਹਨਾਂ ਨੇ ਦੁੱਖ ਕਿਸਾਨਾਂ ਨੂੰ ਪਹੁੰਚਾਇਆ ਉਹ ਕਿਸਾਨ ਭੁੱਲ ਨਹੀਂ ਸਕਦੇ। ਸੋ ਭਾਜਪਾ ਦੀ ਕਿਸਾਨਾਂ ਪ੍ਰਤੀ ਉਹ ਜੋ ਮਰਜ਼ੀ ਕਹਿ ਲੈਣ, ਉਹਦੀ ਨੀਤੀ ਕਾਫੀ ਕਲੀਅਰ ਹੈ, ਕਿਉਂਕਿ ਤੁਹਾਡਾ ਜਿਹੜਾ ਕਿਰਦਾਰ ਹੁੰਦਾ ਉਹ ਤੋਂ ਲੋਕੀ ਅੰਦਾਜ਼ਾ ਲਾ ਲੈਂਦੇ ਆ। ਠੀਕ ਹੈ, ਰਾਹੁਲ ਗਾਂਧੀ ਨੇ ਕਿਹਾ ਕਿ ਅਸੀਂ ਕਿਸਾਨਾਂ ਵਾਸਤੇ ਆਹ ਕਰਾਂਗੇ ਜਾਂ ਅਸੀਂ ਬੇਰੁਜ਼ਗਾਰਾਂ ਵਾਸਤੇ ਆਹ ਕਰਾਂਗੇ, ਪਰ ਲੋਕੀ ਇਹ ਵੀ ਪੁੱਛਦੇ ਆ ਵੀ ਜਦੋਂ ਤੁਸੀਂ ਸੱਤਾ ਦੇ ਵਿੱਚ ਸੀ ਤੁਸੀਂ ਕੀ ਕੀਤਾ? ਆਫਟਰ ਆਲ ਤੁਸੀਂ ਲੋਕ ਹੀ ਉਦੋਂ ਸੱਤਾ ਦੇ ਵਿੱਚ ਸੀ ਅੱਜ 10 ਸਾਲ ਤੋਂ ਪਹਿਲਾਂ। ਪੰਜਾਬ ਦੇ ਵਿੱਚ 2.5 ਸਾਲ ਤੋਂ ਪਹਿਲਾਂ ਇੱਥੇ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਕਿਸਾਨਾਂ ਪ੍ਰਤੀ ਕੀ ਕੀਤਾ, ਉਹਨਾਂ ਨੇ ਬੇਰੁਜ਼ਗਾਰਾਂ ਪ੍ਰਤੀ ਕੀ ਕੀਤਾ? ਸੋ ਲੋਕੀ ਜਿਹੜੀ ਤੁਹਾਡੀ ਪਾਸਟ ਜਿਹੜੀ ਤੁਹਾਡੀ ਪਰਫਾਰਮੈਂਸ ਆ ਉਹਦੇ ਉੱਤੇ ਵੀ ਕਾਫੀ ਕੁਝ ਨਿਰਭਰ ਹੁੰਦਾ, ਉਹ ਵੀ ਤੁਹਾਡੀ ਵੋਟ ਦੇ ਉੱਤੇ ਉਹਦਾ ਬਹੁਤ ਵੱਡਾ ਅਸਰ ਪੈਂਦਾ ਵੀ ਵੋਟ ਕਿੱਧਰ ਨੂੰ ਪਊਗੀ। ਹੋਰ ਵੀ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਗੱਲਾਂ ਸਾਡੇ ਲੀਡਰਾਂ ਨੇ ਕੀਤੀਆਂ, ਲੇਕਿਨ ਜਿਹੜਾ ਇੱਕ ਪੰਜਾਬ ਦਾ ਮਸਲਾ ਵਾ, ਤੁਸੀਂ ਇਹ ਗੱਲ ਕਹਿਤੀ ਵੀ ਅਸੀਂ ਜੀ ਇੱਥੇ ਨਵੀਂ ਇੰਡਸਟਰੀ ਲੈ ਕੇ ਆਵਾਂਗੇ। ਮੈਂ ਜਿਵੇਂ ਅੱਗੇ ਵੀ ਇੱਕ ਦਿਨ ਗੱਲ ਕੀਤੀ ਸੀ ਵੀ ਲੋਕੀ ਚਾਹੁੰਦੇ ਆ ਕਿ ਜਿਹੜਾ ਵਾਹਗਾ ਬਾਰਡਰ ਆ ਪਾਕਿਸਤਾਨ ਦੇ ਨਾਲ ਵਪਾਰ ਖੁੱਲ੍ਹੇ, ਪਾਕਿਸਤਾਨ ਦੇ ਨਾਲ ਵਪਾਰ ਹੋਵੇ, ਏਸ਼ੀਆ ਦੇ ਪਾਕਿਸਤਾਨ ਦੇ ਜ਼ਰੀਏ, ਵਾਹਗਾ ਦੇ ਜ਼ਰੀਏ ਬਾਕੀ ਏਸ਼ੀਆ ਦੇ ਮੁਲਕਾਂ ਦੇ ਨਾਲ ਵਪਾਰ ਹੋਵੇ, ਉਹਦੇ ਬਾਰੇ ਕਿਸੇ ਨੇ ਗੱਲ ਨਹੀਂ ਕੀਤੀ। ਸੋ ਬਹੁਤ ਕੁਝ ਨਿਰਭਰ ਇਹ ਵੀ ਹੁੰਦਾ ਵਾ ਵੀ ਤੁਸੀਂ ਲੋਕਾਂ ਨਾਲ ਕਿੰਨਾ ਕੁ ਕਨੈਕਟ ਕਰਦੇ ਜੇ ਜਾਂ ਕਿੰਨਾ ਕਨੈਕਟ ਨਹੀਂ ਕਰਦੇ, ਮਸਲਿਆਂ ਨੂੰ ਸਮਝਦੇ ਜੇ, ਅਸਲੀ ਮਸਲਿਆਂ ਦੇ ਉੱਤੇ ਅਸਲੀ ਹੱਲ ਲੱਭਣ ਦੀ ਕੋਸ਼ਿਸ਼ ਕਰਦੇ ਕਿ ਨਹੀਂ ਕਰਦੇ। ਤੁਸੀਂ ਇਹ ਕਹਿ ਦਿਓ ਜੀ ਅਸੀਂ 10,000 ਕਰੋੜ ਜਾਂ 50,000 ਕਰੋੜ ਦਾ ਇੱਥੇ ਇੰਡਸਟਰੀ ਲਿਆਵਾਂਗੇ, ਉਹ ਤੋਂ ਇੱਕ ਸੌਖੀ ਗੱਲ ਹੈ ਜਿਹੜੀ ਉਹ ਕਰਨ ਵੱਲ ਤੁਸੀਂ ਜਾਂਦੇ ਕਿ ਨਹੀਂ ਜਾਂਦੇ। ਬੜਾ ਸੌਖਾ ਵਾ ਕਹਿ ਦੇਣਾ ਕਿ 1971 ਦੇ ਵਿੱਚ ਅਸੀਂ ਕਰਤਾਰਪੁਰ ਸਾਹਿਬ ਲੈ ਸਕਦੇ ਸੀਗੇ, ਹੁਣ ਤੁਸੀਂ ਉਹਦੇ ਵਾਸਤੇ ਕੀ ਕਰ ਰਹੇ ਜੇ? ਸੋ ਕਹਿਣ ਦਾ ਭਾਵ ਇਹ ਆ ਕਿ ਮੇਰਾ ਖਿਆਲ ਹੈ ਜਦੋਂ ਬਾਹਰੋਂ ਲੀਡਰ ਆਉਂਦੇ ਨੇ ਉਹ ਕਾਫੀ ਹੱਦ ਤੱਕ ਪੰਜਾਬ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਨਹੀਂ ਸਮਝਦੇ। ਜੇ ਸਮਝਦੇ ਹੁੰਦੇ ਤੇ ਕੀ ਅੱਜ ਚੰਡੀਗੜ੍ਹ ਦਾ ਮਸਲਾ ਉਸੇ ਤਰ੍ਹਾਂ ਹੀ ਲਟਕਦਾ ਹੁੰਦਾ? ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ ਅੱਜ ਉਸੇ ਤਰ੍ਹਾਂ ਹੀ ਲਟਕਦਾ ਹੁੰਦਾ? ਪੰਜਾਬ ਦੇ ਪਾਣੀਆਂ ਦਾ ਮਸਲਾ ਉਸੇ ਤਰ੍ਹਾਂ ਲਟਕਦਾ ਹੁੰਦਾ? ਕਿਸੇ ਨੇ ਇਹਨਾਂ ਮਸਲਿਆਂ ਦੇ ਬਾਰੇ ਗੱਲ ਨਹੀਂ ਕੀਤੀ, ਸਿਰਫ ਆਪਣੀਆਂ ਪ੍ਰਾਪਤੀਆਂ ਗਿਣਾਈਆਂ ਜਿਹਨੂੰ ਉਹ ਪ੍ਰਾਪਤੀਆਂ ਸਮਝਦੇ ਨੇ, ਲੇਕਿਨ ਪੰਜਾਬ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹਨਾਂ ਤੱਕ ਕਿਸੇ ਨੇ ਬਹੁਤੀ ਉਹਨਾਂ ਨੂੰ ਸਮਝਣ ਦੀ ਔਰ ਉਹਨਾਂ ਦੇ ਹੱਲ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ। ਪੰਜਾਬ ਸਪੈਸੀਫਿਕ ਏਜੰਡਾ ਕਿਸੇ ਲੀਡਰ ਦਾ ਨਜ਼ਰ ਨਹੀਂ ਆਇਆ, ਸਿੰਬੋਲਿਕਲੀ ਜ਼ਰੂਰ ਕਨੈਕਟ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਇਹੋ ਹੀ ਕਾਰਨ ਆ ਕਿ ਲੀਡਰ ਆਏ, ਲੀਡਰ ਚਲੇ ਗਏ, ਕੁਝ ਸੋਸ਼ਲ ਮੀਡੀਆ ਤੇ ਚਰਚਾ ਹੋਈ, ਅੱਜ ਅਸੀਂ ਵੀ ਚਰਚਾ ਕਰ ਰਹੇ ਹਾਂ, ਲੇਕਿਨ ਲੋਕ ਜਿਹੜੇ ਨੇ ਕਾਫੀ ਹੱਦ ਤੱਕ ਉਸੇ ਤਰ੍ਹਾਂ ਹੀ ਕਨਫਿਊਜ਼ ਨੇ। ਔਰ ਇਹੋ ਹੀ ਨਤੀਜਾ ਮੈਨੂੰ ਲੱਗਦਾ ਵਾ ਜਦੋਂ ਨਤੀਜੇ ਆਏ 4 ਜੂਨ ਨੂੰ ਇਹ ਨਜ਼ਰ ਆਊਗਾ ਕਿ ਲੋਕੀ ਕਿਵੇਂ ਕਨਫਿਊਜ਼ ਨੇ। ਬਾਕੀ ਦੇਖਣਾ ਹੋਊਗਾ ਕਿ ਅਗਲਾ ਜਿਹੜਾ ਹਫਤਾ ਵਾ ਉਹਦੇ 'ਚ ਕਿੰਨੇ ਕੁ ਸਮੀਕਰਨ ਬਦਲਦੇ ਆ, ਕਿੰਨੀ ਕੁ ਚੇਂਜਸ ਆਉਂਦੀਆਂ ਵਾ ਜਾਂ ਨਹੀਂ ਆਉਂਦੀਆਂ।